ਕਈ ਕਹਿ ਦਿੰਦੇ ਆ ਨਾ ਫੇਮ ਮਾਰੇ, ਬਟ ਇਦਾਂ ਦਾ ਕੁਝ ਨਹੀਂ ਹੈਗਾ। ਸਿੱਧੂ ਬਾਈ ਦਾ ਇੱਕ ਅਹਿਮ ਰੋਲ ਹੈ ਸਾਡੀ ਜ਼ਿੰਦਗੀ ਦੇ ਵਿੱਚ ਔਰ ਹਮੇਸ਼ਾ ਰਹੂਗਾ। ਬੇਸ਼ੱਕ ਦੀ ਕਈ ਜਾਣ ਲੋਕ ਸਾਨੂੰ ਫੇਮ ਭਾਲਦੇ, ਕੁਝ ਵੀ ਹੈ ਹਨਾ। ਡੈਥ ਤੋਂ ਛੇ ਕੁ ਦਿਨ ਪਹਿਲਾਂ ਦੀ ਗੱਲ ਆ, ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਘਰੇ ਬੁਲਾਉਣਾ ਸੀਗਾ ਪਰ ਆਪਾਂ ਇੱਥੇ ਹੋਟਲ 'ਚ ਹੀ ਬਹਿੰਦੇ ਆ। ਅਸੀਂ ਸਟੈਲਾ ਹੋਟਲ ਦੇ ਵਿੱਚ ਚਾਰ ਪੰਜ ਘੰਟੇ ਰੁਕੇ ਤੇ ਬਾਈ ਨੂੰ ਕਿਹਾ ਬਾਈ ਘਰੇ ਚੱਲੀਏ। ਬਾਈ ਕਹਿੰਦਾ ਦੇਖ ਲਓ ਜਿਵੇਂ ਤੁਹਾਡੀ ਮਰਜ਼ੀ ਹੈ ਭੈਣੇ। ਤੇ ਮੈਂ ਕਿਹਾ ਵੀ ਨਹੀਂ ਬਾਈ ਹਲੇ ਨਹੀਂ, ਜਦੋਂ ਮੇਰੀ ਕੋਠੀ ਦਾ ਮਹੂਰਤ ਹੋਊਗਾ ਉਦੋਂ ਬੁਲਾਵਾਂਗੇ।
ਸ਼ੁਭਦੀਪ ਚਾਹੇ ਕਿੱਡਾ ਵੱਡਾ ਨਾਂ ਸੀ ਉਹਦਾ, ਪਰ ਸਾਨੂੰ ਉਹ ਬੱਚਿਆਂ ਵਾਂਗੂ ਪਿਆਰ ਕਰਦਾ ਸੀ, ਇੱਜ਼ਤ ਕਰਦਾ ਸੀ।
Thank you ਇਹਨਾਂ ਦੋਨਾਂ ਨੂੰ ਬਹੁਤ ਬਹੁਤ ਜ਼ਿਆਦਾ, ਕਿਉਂਕਿ ਇਹਨਾਂ ਨੇ ਕਦੇ ਕਿਸੇ ਚੀਜ਼ ਲਈ ਨਾ ਨਹੀਂ ਕੀਤੀ। ਇਹ ਤਾਂ ਚਲੋ ਹੋਣਾ, ਮੈਨੂੰ ਸ਼ੁਰੂ ਤੋਂ ਹੀ ਕਿਸੇ ਚੀਜ਼ ਲਈ ਨਾ ਨਹੀਂ ਕੀਤੀ, ਲਾਈਕ ਡਾਂਸ ਅਕੈਡਮੀ ਜਾਣਾ, ਸਿੰਗਿੰਗ, ਕੁਛ ਵੀ ਕਹਿ ਦਾਂ ਕਹਿਣਗੇ ਠੀਕ ਹੈ ਤੂੰ ਕਰ ਲੈ। ਹੁਣ ਮੈਂ ਕਿਹਾ ਕਿ ਨਹੀਂ, ਮੈਂ ਆਪਣਾ ਬਿਜ਼ਨਸ ਵੀ ਨਾਲ ਨਾਲ ਚਲਾਉਣਾ ਆ, ਤਾਂ ਉਹਨਾਂ ਨੇ ਉਹ ਵੀ ਨਹੀਂ ਮੈਨੂੰ ਪੁੱਛਿਆ ਕਿ ਹਾਂ ਤੂੰ ਕਿੰਨੇ ਪੈਸੇ ਚਾਹੀਦੇ ਜਾਂ ਕਿੱਦਾਂ। ਉਹਨਾਂ ਨੇ ਕਿਹਾ ਵੀ ਠੀਕ ਆ, ਤੂੰ ਜੋ ਜੋ ਲੈਣਾ ਲੈ, ਜੋ ਕਰਾਉਣਾ ਕਰਾ, ਮੈਂ ਆਪੇ ਦੇਖ ਲੂੰਗਾ।
ਸੋ ਮੈਂ ਸਾਰਿਆਂ ਨੂੰ ਇਹੀ ਕਹੂੰਗੀ ਕਿ ਧੀਆਂ ਦਾ ਸਾਥ ਤਾਂ ਜ਼ਰੂਰ ਦੇਣਾ ਚਾਹੀਦਾ ਹੈ।
ਜਦੋਂ ਇਹਦਾ ਜਨਮ ਹੋਇਆ ਤਾਂ ਤੁਹਾਡੀ ਜੇਬ 'ਚ ਜਿੰਨੇ ਪੈਸੇ ਸੀ ਤੁਸੀਂ ਹਸਪਤਾਲ 'ਚ ਵੰਡਤੇ ਸੀ, ਬੜੇ ਬਰਥਡੇ ਮਨਾਏ।
ਮੇਰੀ ਧੀ ਨੇ ਮੇਰਾ ਤਾਂ ਪੁੱਤ ਹੈ ਜੀ ਇਹ।
ਕਦੇ ਗੁਲਸ਼ਨ ਜੀ ਵੀ ਇਹ ਕਹਿ ਦਿੰਦੇ ਨੇ ਵੀ ਜਦੋਂ ਵਿਆਹ ਹੋਣਾ ਤੇ ਉਹ ਉਦੋਂ ਵਾਲਾ ਮੂਮੈਂਟ ਨਹੀਂ ਤੁਹਾਡੇ ਦਿਮਾਗ ਦੇ ਵਿੱਚ ਆਉਂਦਾ ਵੀ ਅੱਜ ਤਾਂ ਮੈਂ ਇੰਨਾ ਲਾਡ ਕਰਦਾ, ਜਿੱਦੇ ਡੋਲੀ ਦੇ ਵਿੱਚ ਬਿਠਾਉਣਾ ਅਣਖੀਲਾ ਸੀ ਉਹਦੇ ਤਾਂ ਅੱਖਾਂ ਦੇ ਵਿੱਚੋਂ ਪਾਣੀ ਨਹੀਂ ਰੁਕਣਾ?
ਦੇਖੋ, ਮੇਰੇ ਤਾਂ ਉਹਦੇ ਵੀ ਅੱਖਾਂ 'ਚ ਪਾਣੀ ਸੀ ਜਿੱਦੇ ਸ਼ਗਨ ਪਿਆ ਇਹਦਾ, ਤੇ ਉਹ ਤਾਂ ਹਰ ਬਾਪ ਲਈ ਹੁੰਦਾ ਹੈ। ਅੱਜ ਖੁਸ਼ੀ ਉਹ ਵੀ ਮੈਂ ਨਹਾ ਧੋ ਕੇ ਤਿਆਰ ਹੋ ਕੇ ਆਇਆ। ਬਾਕੀ ਆ ਜੋ ਕੁਝ ਵੀ ਤੁਸੀਂ ਦੇਖ ਰਹੇ ਹੋ ਸਾਰਾ ਕੁਝ ਇਹਨਾਂ ਨੇ ਆਪ ਕਰਿਆ।
ਅਸੀਂ ਆਵੇਗੇ
ਇੱਕ ਧੀ ਨੂੰ ਇੰਨਾ ਚੰਗਾ ਬਾਪ ਮਿਲਿਆ, ਤੁਹਾਨੂੰ ਇੰਨਾ ਚੰਗਾ ਘਰ ਵਾਲਾ ਮਿਲਿਆ ਜਿਹੜਾ ਰੀਝਾਂ ਪੂਰੀਆਂ ਕਰਦਾ। ਨਹੀਂ ਤਾਂ ਕਦੇ ਜਦੋਂ ਦੇਖਦੇ ਹੋਵੋਗੇ ਨਾ ਤੇ ਬਹੁਤ ਸਾਰੀਆਂ ਕੁੜੀਆਂ ਦੀਆਂ ਰੀਝਾਂ ਵਿੱਚ ਹੀ ਰਹਿ ਜਾਂਦੀਆਂ ਨੇ। ਤਾਂ ਆਪਦੇ ਆਪ ਨੂੰ ਕਿੰਨਾ ਕੁ ਲੱਕੀ ਫੀਲ ਕਰਦੇ ਹੋ?
ਜੋ ਸਾਡੇ ਬਾਰੇ ਮਾੜਾ ਬੋਲਦੇ ਆ ਪਤਾ ਉਹਨਾਂ ਨੂੰ ਵੀ ਹੈ ਵੀ ਅਸੀਂ ਬੋਲਣਾ ਹੀ ਨਹੀਂ, ਅਸੀਂ ਕਾਹਤੋਂ ਬੋਲਾਂਗੇ? ਅਸੀਂ ਪਰਮਾਤਮਾ ਦੀ ਕਚਹਿਰੀ 'ਚ ਸੱਚੇ ਆ, ਉਹਨਾਂ ਲੋਕਾਂ ਦੇ ਸਾਹਮਣੇ ਵੀ ਅਸੀਂ ਸੱਚੇ ਆ।
ਟੈਂਪੂ ਰੀਸਾਂ ਕਰਦੇ ਨੇ ਤੇਰੇ ਯਾਰ ਫੋਰ ਬਾਈ ਫੋਰ ਦੀਆਂ, ਟੈਂਪੂ ਰੀਸਾਂ ਕਰਦੇ ਨੇ ਤੇਰੇ ਯਾਰ ਫੋਰ ਬਾਈ ਫੋਰ ਦੀਆਂ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਪੰਜਾਬੀ ਗਾਇਕੀ, ਦੁਗਾਣਾ ਗਾਇਕੀ ਦੇ ਵਿੱਚ ਖਾਸ ਕਰਕੇ Balkar Ankhila, Manjinder Gulshan ਦਾ ਵੱਡਾ ਨਾਮ ਹੈ ਤੇ ਹੁਣ ਉਹਨਾਂ ਦੀ ਧੀ ਨੇ ਨੇਲ ਸਟੂਡੀਓ ਓਪਨ ਕੀਤਾ, ਜਿਸ ਦੀ ਅੱਜ ਓਪਨਿੰਗ ਸੈਰਾਮਨੀ ਸੀ। ਵੱਖ-ਵੱਖ ਸ਼ਖਸੀਅਤਾਂ ਵੀ ਪਹੁੰਚੀਆਂ ਨੇ। Balkar Ankhila, Manjinder Gulshan ਨੂੰ ਪੁੱਛਾਂਗੇ ਕਿ ਅੱਜ ਉਹਨਾਂ ਨੂੰ ਕਿੰਨਾ ਕੁ ਚਾਅ ਹੈ, ਉਹਨਾਂ ਦੀ ਧੀ ਨੇ ਆਪਣਾ ਨਵਾਂ ਜਿਹੜਾ ਬਿਜ਼ਨਸ ਸ਼ੁਰੂ ਕੀਤਾ ਹੈ। ਗੱਲਬਾਤ ਕਰਦੇ ਹਾਂ, ਪਹਿਲਾਂ ਤਾਂ ਉਹਨਾਂ ਦੀ ਬੇਟੀ ਨੂੰ ਪੁੱਛਾਂਗੇ ਕਿ ਉਹਨੂੰ ਕਿੰਨਾ ਕੁ ਚਾਅ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, thank you so much ਤੁਸੀਂ ਆਏ। ਐਂਡ ਚਾਅ ਤਾਂ ਮੈਨੂੰ ਬਹੁਤ ਜ਼ਿਆਦਾ ਹੈ because ਮੈਨੂੰ ਬਹੁਤ ਟਾਈਮ ਤੋਂ ਸੀਗਾ ਕਿ ਮੈਂ ਆਪਣਾ ਬਿਜ਼ਨਸ ਖੁਦ ਦਾ ਸ਼ੁਰੂ ਕਰਾਂ, ਹੈ ਨਾ।
ਹੂੰ ਠੀਕ ਹੈ।
ਐਂਡ ਦੂਸਰੀ ਚੀਜ਼ ਇਹ ਕਿ ਇਸ ਚੀਜ਼ 'ਚ ਸਕੋਪ ਮੈਨੂੰ ਲੱਗਦਾ ਕਿ ਮੇਰੇ ਲਈ ਹੈਗਾ, ਮੈਨੂੰ ਇੰਟਰਸਟ ਬਹੁਤ ਸੀ ਇਸ ਚੀਜ਼ 'ਚ and I am too excited today.
ਹੂੰ ਠੀਕ ਹੈ। ਨਹੀਂ ਨਹੀਂ, ਕਿੰਨਾ ਕੁ ਚਾਅ ਹੁੰਦਾ ਜਦੋਂ ਮਾਂ ਪਿਓ ਸਪੋਰਟ ਕਰਦਾ? ਨਹੀਂ ਤਾਂ ਕੁੜੀਆਂ ਨੇ ਉਹਨਾਂ ਨੂੰ ਕਹਿੰਦੇ ਵੀ ਪੜ੍ਹਾ ਲਿਆ, ਵਿਆਹ ਲਿਆ, ਨਹੀਂ ਤੁਸੀਂ ਗਾਇਕੀ ਦੇ ਵਿੱਚ ਵੀ ਤੁਹਾਨੂੰ ਉਹਨਾਂ ਨੇ ਮੌਕਾ ਦਿੱਤਾ। ਆਪਣੇ ਮਾਂ ਪਿਓ ਦੀ ਖੁੱਲ੍ਹ ਦਿਲੀ ਦਾ ਕਿੰਨਾ ਕੁ ਖੁਸ਼ ਹੁੰਦੇ ਆ ਜਦੋਂ ਮਾਂ ਬਾਪ ਨੇ ਜਿਹੜੇ ਅਣਖੀਲਾ ਸਾਹਿਬ, ਗੁਲਸ਼ਨ ਜੀ ਤੁਹਾਨੂੰ ਇੰਨਾ ਫਰੀਡਮ ਦਿੰਦੇ ਨੇ, ਕਿਉਂਕਿ ਨਹੀਂ ਤਾਂ ਕੁੜੀਆਂ ਦੇ ਸੁਪਨੇ ਮਾਰੇ ਰਹਿ ਜਾਂਦੇ ਨੇ।
ਬਿਲਕੁਲ, ਲਾਈਕ ਮੈਂ ਸਿੰਗਿੰਗ ਲਈ ਕਿਹਾ ਤਾਂ ਉਹਨਾਂ ਨੇ ਮੈਨੂੰ ਉੱਥੇ ਨਾ ਨਹੀਂ ਕੀਤੀ। ਹੁਣ ਮੈਂ ਕਿਹਾ ਕਿ ਨਹੀਂ, ਮੈਂ ਆਪਣਾ ਬਿਜ਼ਨਸ ਵੀ ਨਾਲ ਨਾਲ ਚਲਾਉਣਾ ਆ, ਤਾਂ ਉਹਨਾਂ ਨੇ ਉਹ ਵੀ ਨਹੀਂ ਮੈਨੂੰ ਪੁੱਛਿਆ ਕਿ ਹਾਂ ਤੂੰ ਕਿੰਨੇ ਪੈਸੇ ਚਾਹੀਦੇ ਜਾਂ ਕਿੱਦਾਂ। ਉਹਨਾਂ ਨੇ ਕਿਹਾ ਵੀ ਠੀਕ ਆ, ਤੂੰ ਜੋ ਜੋ ਲੈਣਾ ਲੈ, ਜੋ ਕਰਾਉਣਾ ਕਰਾ, ਮੈਂ ਆਪੇ ਦੇਖ ਲੂੰਗਾ, ਹੈ ਨਾ।
ਮੈਨੂੰ ਕਿਸੇ ਚੀਜ਼ ਦੀ ਟੈਨਸ਼ਨ ਮਤਲਬ ਨਹੀਂ ਲੈ ਕੇ ਕੀਤਾ, ਬਟ ਹਾਂ, ਇੱਕ ਇੱਕ ਚੀਜ਼ ਮੈਂ ਖੁਦ ਕੀਤੀ ਐਂਡ ਫਰੀਡਮ ਮੈਨੂੰ ਇਹ ਲੱਗਦਾ ਕਿ ਹੋਣੀ ਚਾਹੀਦੀ ਆ। ਮੇਰੇ ਮਮ ਡੈਡ ਨੇ ਮੈਨੂੰ ਹਮੇਸ਼ਾ ਸਪੋਰਟ ਹੀ ਕੀਤਾ ਤੇ ਲਾਈਕ ਇਸ ਚੀਜ਼ ਨਾਲ ਨਾ ਸਪੋਰਟਿਵ ਹੋਣ ਨਾ ਮਾਪਿਓ, ਤਾਂ ਬੱਚਾ ਫਿਰ ਜ਼ਿਆਦਾ ਸਕੋਪ ਲਈ ਆਪਣੇ ਅ, ਕੰਮ ਨੂੰ ਜ਼ਿਆਦਾ ਪਰਫੈਕਟਲੀ ਕਰ ਸਕਦਾ ਆ।
ਠੀਕ ਹੈ। ਆ ਗੁਲਸ਼ਨ ਜੀ, ਤੁਹਾਨੂੰ ਕਿੰਨਾ ਕੁ ਚਾਅ, ਕਿਉਂਕਿ ਮਾਵਾਂ ਤੇ ਧੀਆਂ ਦਾ ਰਿਸ਼ਤਾ ਨਾ ਇੱਕ ਫਰੈਂਡ ਵਾਂਗੂ ਹੀ ਹੁੰਦਾ, ਦੋਸਤਾਂ ਵਾਂਗੂ ਹੀ ਹੁੰਦਾ, ਕਿੰਨਾ ਚਾਅ?
ਜੀ ਜੀ, ਬਹੁਤ ਜ਼ਿਆਦਾ ਚਾਅ ਹੈ, ਬਹੁਤ ਜ਼ਿਆਦਾ। ਮੇਰਾ ਤਾਂ ਅੱਜ ਧਰਤੀ ਪੈਰ ਨਹੀਂ ਲੱਗ ਰਿਹਾ। ਸੋ ਮੈਂ ਸਾਰਿਆਂ ਨੂੰ ਇਹੀ ਕਹੂੰਗੀ ਕਿ ਧੀਆਂ ਦਾ ਸਾਥ ਤਾਂ ਜ਼ਰੂਰ ਦੇਣਾ ਚਾਹੀਦਾ ਹੈ। ਜੋ ਜੋ ਸੁਪਨੇ ਜਿੰਨੇ ਕੁ ਜੋਗੇ ਆਪਾਂ ਹੁੰਨੇ ਆ, ਉਹ ਪੂਰੇ ਕਰਨੇ ਚਾਹੀਦੇ ਨੇ। ਸੋ ਮੈਂ ਬਹੁਤ ਖੁਸ਼ ਹਾਂ ਤੇ ਮੈਂ ਅੱਗੇ ਵੀ ਦੁਆ ਕਰਦੀ ਹਾਂ ਪਰਮਾਤਮਾ ਅੱਗੇ ਕਿ ਬੱਚੀ ਸਕਸੈਸ ਹੋਵੇ, ਆਪਣਾ ਜੋ ਵੀ ਇਹਨੇ ਬਿਜ਼ਨਸ ਤੋਰਿਆ ਉਹਦੇ 'ਚ ਵਾਧਾ ਹੋਵੇ ਬਸ। Thank you.
ਅੱਛਾ ਅਣਖੀਲਾ ਸਾਹਿਬ, ਕਿਉਂਕਿ ਤੁਹਾਡਾ ਤੁਸੀਂ ਮੈਨੂੰ ਇੰਨਾ ਕੁ ਪਤਾ ਲੱਗਿਆ ਵੀ ਜਦੋਂ ਇਹਦਾ ਜਨਮ ਹੋਇਆ ਤਾਂ ਤੁਹਾਡੀ ਜੇਬ 'ਚ ਜਿੰਨੇ ਪੈਸੇ ਸੀ ਤੁਸੀਂ ਹਸਪਤਾਲ 'ਚ ਵੰਡਤੇ ਸੀ, ਬੜੇ ਬਰਥਡੇ ਮਨਾਏ।
ਬਿਲਕੁਲ। ਪਹਿਲਾਂ ਤਾਂ ਸੰਦੀਪ ਜੀ ਤੁਹਾਡਾ ਧੰਨਵਾਦ ਕਿ ਤੁਸੀਂ ਬਹੁਤ ਪਿਆਰ ਕਰਦੇ ਹੋ ਸਾਨੂੰ। ਬਾਬਾ ਤੁਹਾਡੀ ਲੰਮੀ ਉਮਰ ਕਰੇ, ਤੁਹਾਡੇ ਚੈਨਲ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਮਿਲੇ। ਮੇਰੀ ਧੀ ਨੇ, ਮੇਰਾ ਤਾਂ ਪੁੱਤ ਹੈ ਜੀ ਇਹ ਵੱਡਾ ਬੇਟਾ, ਮੈਂ ਵੱਡਾ ਹੀ ਕਹਿੰਦਾ ਇਹਨੂੰ, ਛੋਟਾ ਲੱਕੀ ਹੈ। ਚਲੋ ਸਾਡਾ ਚਾਰਾਂ ਦਾ ਹੀ ਇਹ ਸੁਪਨਾ ਸੀਗਾ ਤੇ ਬੇਟੇ ਨੇ ਵੀ ਆਪਣਾ ਕੰਮ ਕਰਿਆ ਹੋਇਆ ਤੇ ਇਹ ਵੱਡੀ ਹੈ, ਇਹਨੇ ਆਪਣਾ ਅੱਜ ਆ ਸ਼ੁਰੂ ਕਰਿਆ ਜੀ, ਸਿੱਖਿਆ ਇਹਨੇ, ਤੇ ਜਿਹੜਾ ਕੰਮ ਸਿੱਖਿਆ ਹੋਵੇ ਫਿਰ ਉਹ ਚਲਾਉਣਾ ਵੀ ਚਾਹੀਦਾ। ਗਾਇਕੀ ਜਿਹੜੀ ਹੈ ਉਹ ਤਾਂ ਇਹਨਾਂ ਨੂੰ ਵਿਰਾਸਤ ਦੇ ਵਿੱਚ ਮਿਲੀ ਹੋਈ ਹੈ ਜੀ। ਚਲੋ ਮਾੜਾ ਮੋਟਾ ਜਿੰਨਾ ਕੁ ਅਸੀਂ ਕਰਦੇ ਹਾਂ, ਉਨਾ ਕੁ ਇਹਨਾਂ ਦੋਨਾਂ ਭੈਣ ਭਰਾਵਾਂ 'ਚ ਹੈਗਾ। ਆਹ ਕੰਮ ਇਹਨਾਂ ਦੀ ਆਪਣੀ ਰੀਝ ਦਾ ਹੈ ਤੇ ਜੋ ਅਸੀਂ ਕਰ ਸਕਦੇ ਹਾਂ ਇਹਨਾਂ ਵਾਸਤੇ ਹੀ ਹਾਂ ਸੰਦੀਪ ਜੀ, ਇਹਨਾਂ ਲਈ ਇਹਦੇ 'ਚ ਵੀ ਰੱਬ ਇਹਨਾਂ ਨੂੰ ਬਹੁਤ ਤਰੱਕੀ ਬਖਸ਼ੇ, ਬਹੁਤ ਅੱਗੇ ਜਾਣ ਇਹ।
ਇਹਦੇ 'ਚ ਵੀ ਤਰੱਕੀਆਂ ਬਖਸ਼ੇ ਪਰਮਾਤਮਾ ਬਸ।
ਤੇ ਮੈਨੂੰ
ਅੱਛਾ, ਨਾਲ ਨਾਲ ਇਹ ਨਹੀਂ ਫਿਕਰ ਸਤਾਉਂਦਾ ਜਿੰਨਾ ਤੁਸੀਂ ਹੁਣ ਪਿਆਰ ਕਰਦੇ ਹੋ, ਕਦੇ ਗੁਲਸ਼ਨ ਜੀ ਵੀ ਇਹ ਕਹਿ ਦਿੰਦੇ ਨੇ ਵੀ ਜਦੋਂ ਵਿਆਹ ਹੋਣਾ ਤੇ ਉਦੋਂ ਵਾਲਾ ਮੂਮੈਂਟ ਨਹੀਂ ਤੁਹਾਡੇ ਦਿਮਾਗ ਦੇ ਵਿੱਚ ਆਉਂਦਾ ਵੀ ਅੱਜ ਤਾਂ ਮੈਂ ਇੰਨਾ ਲਾਡ ਕਰਦਾ, ਜਿੱਦੇ ਡੋਲੀ ਦੇ ਵਿੱਚ ਬਿਠਾਉਣਾ ਅਣਖੀਲਾ ਸੀ ਉਹਦੇ ਤਾਂ ਅੱਖਾਂ ਦੇ ਵਿੱਚੋਂ ਪਾਣੀ ਨਹੀਂ ਰੁਕਣਾ?
ਦੇਖੋ, ਮੇਰੇ ਤਾਂ ਉਦੋਂ ਵੀ ਅੱਖਾਂ 'ਚ ਪਾਣੀ ਸੀ ਜਿੱਦੇ ਸ਼ਗਨ ਪਿਆ ਇਹਦਾ, ਤੇ ਉਹ ਤਾਂ ਹਰ ਬਾਪ ਲਈ ਹੁੰਦਾ ਹੈ, ਪਰ ਧੀਆਂ ਸੁਖੀ ਰਹਿਣ ਜਿੱਥੇ ਵੀ ਨੇ। ਧੀ ਧਿਰ ਹੁੰਦੀ ਹੈ, ਪੁੱਤ ਜੜ ਹੁੰਦਾ ਹੈ ਬਾਪੂ ਦੀ ਤੇ ਧੀ ਧਿਰ ਹੁੰਦੀ ਹੈ। ਇਹ ਸਾਡੀ ਧਿਰ ਵੀ ਹੈ, ਸਾਡੀ ਜੜ ਵੀ ਹੈ, ਕਿਉਂਕਿ ਬਹੁਤ ਲਾਡਾਂ ਨਾਲ ਅਸੀਂ ਪਾਲੀ ਹੈ। ਸਾਰੇ ਮਾਪੇ ਲਾਡਾਂ ਨਾਲ ਬੱਚਿਆਂ ਨੂੰ ਪਾਲਦੇ ਨੇ, ਪਰ ਮੈਨੂੰ ਉਮੀਦ ਹੈ ਕਿ ਇੱਥੇ ਵੀ ਇਹ ਵਧੀਆ ਤਰੱਕੀ ਕਰੂਗੀ, ਕਿਉਂਕਿ ਕੰਮ ਨੂੰ ਬਹੁਤ ਹੀ ਪਿਆਰੀ ਹੈ, ਕੰਮ ਇਹਨੂੰ ਬਹੁਤ ਪਿਆਰਾ ਹੈ। ਤੇ ਜਿਹੜਾ ਬੱਚਾ ਮਿਹਨਤ ਕਰਦਾ, ਮੈਂ ਅੱਜ ਆਇਆ ਜਿੱਦਾਂ ਦਾ ਇਹਨੇ ਸ਼ੁਰੂ ਕਰਿਆ ਕੰਮ ਇੱਥੇ ਆਪਣਾ ਸ਼ੋਪ ਖੋਲ੍ਹਣ ਲਈ, ਇੱਕ ਇੱਕ ਚੀਜ਼ ਇਹਨਾਂ ਦੋਨਾਂ ਭੈਣ ਭਰਾਵਾਂ ਨੇ, ਚਾਹੇ ਇਹਨਾਂ ਦੀ ਮੰਮਾ ਨਾਲ ਆ ਜਾਂਦੀ, ਮੈਂ ਤਾਂ ਅੱਜ ਆਇਆ ਵੀ ਅੱਜ ਓਪਨਿੰਗ, ਅੱਜ ਅੱਜ ਖੁਸ਼ੀ ਉਹ ਵੀ ਮੈਂ ਨਹਾ ਧੋ ਕੇ ਤਿਆਰ ਹੋ ਕੇ ਆਇਆ।
ਠੀਕ ਹੈ।
ਬਾਕੀ ਇਹ ਜੋ ਕੁਝ ਵੀ ਤੁਸੀਂ ਦੇਖ ਰਹੇ ਹੋ ਸਾਰਾ ਕੁਝ ਇਹਨਾਂ ਨੇ ਆਪ ਕਰਿਆ।
ਅਸੀਂ ਆਪ ਹੀ ਕੀਤਾ ਹੈ।
ਅੱਛਾ,
ਹਾਂ, ਮੈਂ ਇਸ ਗੱਲ ਤੋਂ ਬਹੁਤ ਖੁਸ਼ ਹਾਂ ਵੀ ਨਹੀਂ ਤੇ ਮੈਨੂੰ ਨਹੀਂ ਘੜੀਸਦੇ ਵੀ ਆਹ ਕਰਨਾ, ਉਹ ਲਿਆਉਣਾ, ਇਹ ਲਿਆਉਣਾ ਨਾ।
ਠੀਕ ਹੈ। ਅੱਛਾ ਗੁਲਸ਼ਨ ਜੀ, ਤੁਸੀਂ ਇਸ ਚੀਜ਼ ਦਾ ਕਿੰਨਾ ਕੁ ਖੁਸ਼ੀ ਹੁੰਦੀ ਹੈ ਕਿ ਇੱਕ ਧੀ ਨੂੰ ਇੰਨਾ ਚੰਗਾ ਬਾਪ ਮਿਲਿਆ, ਤੁਹਾਨੂੰ ਇੰਨਾ ਚੰਗਾ ਘਰ ਵਾਲਾ ਮਿਲਿਆ ਜਿਹੜਾ ਰੀਝਾਂ ਪੂਰੀਆਂ ਕਰਦਾ? ਨਹੀਂ ਤਾਂ ਕਦੇ ਜਦੋਂ ਦੇਖਦੇ ਹੋਵੋਗੇ ਨਾ ਤੇ ਬਹੁਤ ਸਾਰੀਆਂ ਕੁੜੀਆਂ ਦੀਆਂ ਰੀਝਾਂ ਵਿੱਚ ਹੀ ਰਹਿ ਜਾਂਦੀਆਂ ਨੇ, ਤਾਂ ਆਪਦੇ ਆਪ ਨੂੰ ਕਿੰਨਾ ਕੁ ਲੱਕੀ ਫੀਲ ਕਰਦੇ ਹੋ? ਮੁੰਡੇ ਦਾ ਨਾਂ ਵੀ ਲੱਕੀ ਰੱਖਿਆ ਤੁਸੀਂ।
ਜੀ ਜੀ, ਮੁੰਡੇ ਦਾ ਨਾਮ ਵੀ ਲੱਕੀ ਰੱਖਿਆ ਜੀ। ਬਿਲਕੁਲ, ਬਹੁਤ ਲੱਕੀ ਹਾਂ ਮੈਂ ਕਿ ਮੈਨੂੰ ਪਰਮਾਤਮਾ ਨੇ ਇੰਨਾ ਵਧੀਆ Balkar Ankhila ਜੀ ਦਿੱਤੇ ਔਰ ਮੇਰਾ ਪਰਿਵਾਰ ਸਾਰਾ ਹੀ ਬਹੁਤ ਵਧੀਆ ਵਾ। ਸੋ ਬੇਟਾ ਬੇਟੀ ਹੈ ਨਾ, ਮੈਂ ਦੁਆ ਕਰਦੀ ਹਾਂ ਉਸ ਪਰਮਾਤਮਾ ਅੱਗੇ ਕਿ ਪਰਮਾਤਮਾ ਇਦਾਂ ਦੀ ਜ਼ਿੰਦਗੀ ਹਰ ਕਿਸੇ ਨੂੰ ਦੇ।
ਅੱਛਾ ਅੱਛਾ, ਮੇਰੇ ਨਾਲ ਇੱਕ ਦੋ ਹੋਰ ਸਵਾਲ ਨੇ ਵੀ ਜਿਵੇਂ ਹੁਣ ਤੁਸੀਂ ਇਸ ਮੁਕਾਮ ਤੇ ਹੋ, ਬਹੁਤ ਸਾਰੇ ਲੋਕ ਨੇ ਜਿਹੜੇ ਜਿਹੜੇ ਵਾਰੀ-ਵਾਰੀ ਇਹ ਕਹਿੰਦੇ ਨੇ ਵੀ ਅਣਖੀਲਾ ਕਿਉਂ ਨਹੀਂ ਬੋਲਦਾ, ਇੰਨੇ ਜਵਾਬ ਦਿੰਦੇ ਨੇ, ਇੰਨੇ ਕਮੈਂਟ ਕਰਦੇ ਨੇ, ਇੰਨੇ ਤੁਹਾਡੇ ਕੋਲੇ, ਇਹ ਕਿੱਥੋਂ ਇੰਨਾ ਜਿਹੜਾ ਸਬਰ ਦਾ ਘੁੱਟ ਕਿੱਥੋਂ ਲੈ ਕੇ ਆਏ ਹੋ?
ਨਹੀਂ, ਅਸੀਂ ਇਸ ਗੱਲ ਤੇ ਕੁਝ ਕਰਨਾ ਹੀ ਨਹੀਂ ਚਾਹਾਂਗੇ, ਕਿਉਂਕਿ ਪਤਾ ਉਹਨਾਂ ਨੂੰ ਵੀ ਹੈ ਜੋ ਸਾਡੇ ਬਾਰੇ ਮਾੜਾ ਬੋਲਦੇ ਆ, ਪਤਾ ਉਹਨਾਂ ਨੂੰ ਵੀ ਹੈ ਵੀ ਅਸੀਂ ਬੋਲਣਾ ਹੀ ਨਹੀਂ, ਅਸੀਂ ਕਾਹਤੋਂ ਬੋਲਾਂਗੇ? ਅਸੀਂ ਪਰਮਾਤਮਾ ਦੀ ਕਚਹਿਰੀ 'ਚ ਸੱਚੇ ਆ, ਉਹਨਾਂ ਲੋਕਾਂ ਦੇ ਸਾਹਮਣੇ ਵੀ ਅਸੀਂ ਸੱਚੇ ਆ ਜਿਹੜੇ ਸਾਨੂੰ ਐਵੇਂ ਹੀ, ਬਟ ਅਸੀਂ ਗੱਲ ਕਰਨਾ ਹੀ ਨਹੀਂ ਚਾਹੁੰਦੇ ਇਹ।
ਦੇਖੋ ਸੰਦੀਪ ਜੀ, ਸੰਦੀਪ ਜੀ, ਬੇਨਤੀ ਹੈ ਵੀ ਕੰਮ ਕਰਕੇ ਵਿਖਾਓ, ਕੰਮ ਜਵਾਬ ਦੇਵੇ ਤੁਹਾਡਾ।
ਹਾਂ,
ਜਿੰਨਾ ਤੁਸੀਂ ਕਿਸੇ ਨਾਲ ਜਦਾਈ ਦੇ ਵਿੱਚ, ਕਿਸੇ ਦੀ ਬੁਰਾਈ ਦੇ ਵਿੱਚ ਟਾਈਮ ਗਾਲਣਾ ਨਾ, ਉਹ ਆਪਣੀ ਮਿਹਨਤ ਤੇ ਲਾਓ। ਤੇ ਮੈਂ ਤਾਂ ਹਰੇਕ ਭਰਾ ਨੂੰ, ਭੈਣ ਨੂੰ, ਚਾਹੇ ਉਹ ਕਲਾਕਾਰ ਨੇ, ਚਾਹੇ ਕੁਝ ਵੀ ਕਿਸੇ ਖੇਤਰ 'ਚ ਵੀ ਹੈ, ਵੀ ਆਪਣੇ ਬੱਚਿਆਂ ਨੂੰ ਪਿਆਰ ਕਰੋ, ਬੱਚਿਆਂ ਨੂੰ ਟਾਈਮ ਦਿਆ ਕਰੋ ਵੱਧ ਤੋਂ ਵੱਧ, ਬੱਚਿਆਂ ਨੂੰ ਸਿਖਾਓ ਵੀ ਕਿਹੜਾ ਰਸਤਾ ਮਾੜਾ ਹੈ, ਕਿਹੜਾ ਚੰਗਾ ਹੈ, ਕਿਉਂਕਿ ਬੱਚਿਆਂ ਨੇ ਤੇ ਉਹ ਕਰਨਾ ਜੋ ਮਾਂ ਪਿਓ ਨੇ ਸਿਖਾਉਣਾ ਹੈ। ਤੇ ਜੇ ਆਪਾਂ ਕਹਿ ਦਈਏ ਵੀ ਬੱਚਿਆਂ ਨੂੰ ਕਹਿ ਦਈਏ ਵੀ ਨਹੀਂ ਨਹੀਂ ਅਸੀਂ ਤਾਂ ਜਵਾਕ ਆ ਜੀ, ਬੱਚੇ ਜ਼ਿਆਦਾ ਸਿਆਣੇ ਆ, ਇਹ ਨਹੀਂ ਕਦੇ ਵੀ ਹੋ ਸਕਦਾ। ਬੱਚਾ ਤੇ ਬੱਚਾ ਹੀ ਆ, ਉਹਨੇ ਤਾਂ ਮਾਂ ਪਿਓ ਤੋਂ ਹੀ ਸਿੱਖਣਾ, ਜੋ ਮਾਂ ਪਿਓ ਸਿਖਾਊਗਾ, ਜਿਹੜਾ ਰਾਹ ਦਿਖਾਊਗਾ। ਤੁਸੀਂ ਵੀ ਪੜ੍ਹੇ ਲਿਖੇ ਹੋ, ਬਾਪੂ ਦੀਆਂ ਬੇਬੇ ਦੀਆਂ ਗੱਲਾਂ ਹਮੇਸ਼ਾ ਤੁਹਾਨੂੰ ਯਾਦ ਹੋਣਗੀਆਂ ਤੇ ਰਹਿਣਗੀਆਂ ਵੀ।
ਬਿਲਕੁਲ
ਤੇ
ਬਾਕੀ ਜੀ ਬਸ ਇਹੀ ਕਹਿਣਾ ਚਾਹਾਂਗੇ ਕਿ ਪਲੀਜ਼ ਆਪਣੀਆਂ ਧੀਆਂ ਨੂੰ, ਆਪਣੀਆਂ ਬੱਚੀਆਂ ਨੂੰ ਸਪੋਰਟ ਕਰੋ, ਹੈ ਨਾ, ਕਿਉਂਕਿ ਧੀਆਂ ਪੁੱਤਾਂ ਨੂੰ ਤਾਂ ਚਲੋ ਸਾਰੇ ਪਿਆਰ ਕਰਦੇ ਆ, ਧੀਆਂ ਨੂੰ ਵੀ ਪਿਆਰ ਕਰਨਾ ਬਣਦਾ ਹੈ,
ਸਪੋਰਟ ਕਰੋ ਬੱਚਿਆਂ ਨੂੰ,
ਠੀਕ ਹੈ।
ਠੀਕ ਹੈ, ਕਿਉਂਕਿ ਧੀਆਂ ਬਿਨਾਂ ਧਿਰ ਨਹੀਂ ਤੇ ਪੁੱਤਾਂ ਬਿਨਾਂ ਨਾਮ ਨਹੀਂ, ਤੇ ਸਾਨੂੰ ਧੀ ਵੀ ਓਨੀ ਪਿਆਰੀ।
ਅੱਜ ਜਦੋਂ ਇਸ ਖੁਸ਼ੀ ਆ ਨਾ, ਜਦੋਂ ਆ ਖੁਸ਼ੀ ਹੁੰਦੀ ਆ ਤੇ ਕਈ ਚਿਹਰੇ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਮਿਸ ਵੀ ਕਰਦੇ ਆ, ਉਹਨਾਂ ਦੇ ਵਿੱਚ ਜਿਵੇਂ ਸਿੱਧੂ ਬਾਈ ਤਾਂ ਆਲਵੇਜ਼ ਹੀ ਰਹਿੰਦੇ ਨੇ।
ਕੋਈ ਫਰਕ ਹੀ
ਤਾਂ ਜਦੋਂ ਤੁਸੀਂ ਆਪਦੇ ਆਪ ਦੇ ਵਿੱਚ ਕੋਈ ਵੀ ਚੀਜ਼ ਲੈਂਦੇ ਹੋ ਤਾਂ ਮੈਂ ਦੇਖਦਾ ਜੇ ਤੁਸੀਂ ਘਰ ਪਾਇਆ ਉਹ ਤੇ ਫੋਟੋ ਲਾਈ ਹੋਈ ਆ, ਆਲਵੇਜ਼ ਤੁਸੀਂ ਯਾਦ ਕਰਦੇ ਹੋ, ਇੰਨਾ ਦਿਲ ਦੇ ਵਿੱਚ ਵਸਾ ਕੇ ਰੱਖਦੇ ਹੋ।
ਹਾਂ ਹਾਂ
ਜੀ ਜੀ ਮੈਂ ਦੱਸ ਦਿਆਂ ਕਿ ਪਤਾ ਨਹੀਂ ਹੁਣ ਕਈ ਕਹਿ ਦਿੰਦੇ ਆ ਨਾ ਫੇਮ ਮਾਰੇ, ਬਟ ਇਦਾਂ ਦਾ ਕੁਝ ਨਹੀਂ ਹੈਗਾ। ਸਿੱਧੂ ਬਾਈ ਦਾ ਇੱਕ ਅਹਿਮ ਰੋਲ ਹੈ ਸਾਡੀ ਜ਼ਿੰਦਗੀ ਦੇ ਵਿੱਚ ਔਰ ਹਮੇਸ਼ਾ ਰਹੂਗਾ। ਬੇਸ਼ੱਕ ਦੀ ਕਈ ਜਾਣ ਲੋਕ ਸਾਨੂੰ ਫੇਮ ਭਾਲਦੇ ਕੁਝ ਵੀ ਹੈ, ਹਨਾ, ਇਦਾਂ ਦਾ ਕੁਝ ਨਹੀਂ। ਬਾਈ ਨੂੰ ਅਸੀਂ ਹਮੇਸ਼ਾ ਯਾਦ ਕਰਦੇ ਹਾਂ, ਕਰਦੇ ਰਵਾਂਗੇ। ਔਰ ਮੈਂ ਦੱਸ ਦਿਆਂ ਕਿ ਬਾਈ ਨੂੰ ਅਸੀਂ ਜਦੋਂ ਬਠਿੰਡੇ ਮਿਲੇ ਸੀਗੇ, ਡੈਥ ਤੋਂ ਛੇ ਕੁ ਦਿਨ ਪਹਿਲਾਂ ਦੀ ਗੱਲ ਆ, ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਘਰੇ ਬੁਲਾਉਣਾ ਸੀਗਾ ਪਰ ਆਪਾਂ ਇੱਥੇ ਹੋਟਲ 'ਚ ਹੀ ਬਹਿੰਦੇ ਹਾਂ। ਅਸੀਂ ਸਟੈਲਾ ਹੋਟਲ ਦੇ ਵਿੱਚ ਚਾਰ ਪੰਜ ਘੰਟੇ ਰੁਕੇ ਤੇ ਬਾਈ ਨੂੰ ਕਿਹਾ ਬਾਈ ਘਰੇ ਚੱਲੀਏ, ਬਾਈ ਕਹਿੰਦਾ ਦੇਖ ਲਓ ਜਿਵੇਂ ਤੁਹਾਡੀ ਮਰਜ਼ੀ ਹੈ ਭੈਣੇ।
ਹੂੰ,
ਤੇ ਮੈਂ ਕਿਹਾ ਵੀ ਨਹੀਂ ਬਾਈ ਹਲੇ ਨਹੀਂ, ਜਦੋਂ ਮੇਰੀ ਕੋਠੀ ਦਾ ਮਹੂਰਤ ਹੋਊਗਾ ਉਦੋਂ ਬੁਲਾਵਾਂਗੇ। ਤੇ ਉਹ ਵਿੱਚੇ ਰਹਿ ਗਿਆ। ਫਿਰ ਉਸ ਤੋਂ ਬਾਅਦ ਮੰਮਾ ਮਹੂਰਤ ਕਰਕੇ ਗਿਆ ਆਪਣੀ ਕੋਠੀ ਦਾ, ਜਿਹੜੀ ਆਪਾਂ ਕੋਠੀ ਬਣਾਈ ਹੈ।
ਠੀਕ ਹੈ।
ਸੋ ਮੈਂ ਦਿਲ ਤੋਂ ਧੰਨਵਾਦ ਕਰਦੀ ਹਾਂ ਸਿੱਧੂ ਫੈਮਿਲੀ ਦਾ, ਬਾਬਾ ਜੀ ਉਹਨਾਂ ਦੀਆਂ ਲੰਮੀਆਂ ਉਮਰਾਂ ਕਰਨ ਔਰ ਹਮੇਸ਼ਾ ਖੁਸ਼ ਰਹਿਣ।
ਸਾਡਾ ਬਿਲਕੁਲ
Thank you.
ਸਾਡਾ ਤੇ ਉਹ ਸੰਦੀਪ ਜੀ ਬੱਚਿਆਂ ਵਰਗਾ ਸੀ। ਸ਼ੁਭਦੀਪ, ਚਾਹੇ ਜਿੱਡਾ ਕਿੱਡਾ ਵੱਡਾ ਨਾਂ ਸੀ ਉਹਦਾ, ਪਰ ਸਾਨੂੰ ਉਹ ਬੱਚਿਆਂ ਵਾਂਗੂ ਪਿਆਰ ਕਰਦਾ ਸੀ, ਇੱਜ਼ਤ ਕਰਦਾ ਸੀ ਤੇ ਬਹੁਤ ਸਾਨੂੰ ਅੱਛਾ ਲੱਗਦਾ ਸੀ। ਉਹਦਾ ਸੁਭਾਅ ਬਹੁਤ ਵਧੀਆ ਸੀ ਸਾਡੇ ਲਈ। ਸਾਨੂੰ ਜੇ ਕੋਈ ਨੇ ਸੁਝਾਅ ਵੀ ਦਿੱਤਾ ਤੇ ਸਾਨੂੰ ਯਾਦ ਹੈ ਉਨ ਉਸ ਗੱਲ ਨੇ ਜਿਹੜੀ ਉਹਨੇ ਸਾਡੇ ਪੱਲੇ ਬੰਨੀ ਹੈ ਨਾ, ਉਹਨੇ ਆਪਾਂ ਨੂੰ ਫਾਇਦਾ ਹੀ ਕਰਿਆ ਤੇ ਇਸ ਕਰਕੇ ਅਸੀਂ ਤਾਂ ਹਮੇਸ਼ਾ ਉਹਨੂੰ ਪਿਆਰ ਕਰਦੇ ਹਾਂ, ਕਰਦੇ ਰਵਾਂਗੇ ਜਿੰਨਾ ਚਿਰ ਹੈਗੇ ਹਾਂ।
ਠੀਕ। ਬਸ ਆਖਰੀ ਸਵਾਲ ਅ, ਬੇ- ਅ, ਤੁਹਾਡੀ ਬੇਟੀ ਤੋਂ ਪੁੱਛ ਲਾਂ ਕਿ ਅ- ਅੱਜ ਜਦੋਂ ਮੰਮੀ ਡੈਡੀ ਨਾਲ ਕਹਿੰਦੇ ਨਾ, ਜਦੋਂ ਮਾਂ ਪਿਓ ਨਾਲ ਹੋਵੇ ਤਾਂ ਬੰਦਾ ਕਹਿੰਦਾ ਵੀ ਕੋਈ ਮੂਹਰੇ ਮਰਜ਼ੀ ਆ ਜੇ, ਤਾਂ ਇਸ ਚੀਜ਼ ਨੂੰ ਤੁਸੀਂ ਕਿਵੇਂ, ਤੇ ਅੱਜ ਕੋਈ ਗਾਣਾ ਜਿਹੜਾ ਅੱਜ ਓਪਨਿੰਗ ਹੋਈ ਆ, ਦੋਹਾਂ ਤੋਂ ਇਕੱਠਿਆਂ ਤੋਂ ਕਿਹੜਾ ਗਾਣਾ ਸੁਣਨਾ ਚਾਹੋਗੇ?
ਹਾਂ ਹਾਂ
ਮੈਨੂੰ ਇਹਨਾਂ ਦੇ ਸਾਰੇ ਗਾਣੇ ਵੈਸੇ ਤਾਂ ਪਸੰਦ ਨੇ, ਬਟ ਹੁਣ ਜਿਹੜਾ ਫੋਰ ਬਾਈ ਫੋਰ ਗਾਣਾ ਆਇਆ ਉਹ ਤਾਂ ਲਾਈਕ ਔਨ ਪੀਕ ਆ, ਉਹ ਗੱਡੀ ਤੇ ਹਮੇਸ਼ਾ ਚੱਲਦਾ।
ਹਾਂ,
ਹਾਂ,
ਇਹ ਹੁਣ ਨਾਲ ਨਾ ਹੁਣ ਅਸੀਂ ਰੋਜ਼ ਅਪ ਡਾਊਨ ਕਰੀਦਾ ਤੇ ਹਮੇਸ਼ਾ ਉਹੀ ਗਾਣਾ ਚੱਲਦਾ, ਜਾਂਦਾ ਵੀ ਉਹੀ ਤੇ ਆਉਂਦੇ ਵੀ ਉਹੀ।
ਠੀਕ ਹੈ,
ਤੇ ਦੂਸਰੀ ਚੀਜ਼ ਹੈ ਕਿ ਇਹਨਾਂ ਦੀ ਸਪੋਰਟ ਤੋਂ ਬਿਨਾਂ ਨਹੀਂ ਸੀ ਕੁਝ ਹੋ ਸਕਦਾ, because ਜੇ ਪਾਪਾ ਨਾ ਕਰ ਦਿੰਦੇ ਤਾਂ ਮੈਂ ਨਹੀਂ ਸੀ ਕੁਝ ਕਰ ਸਕਦੀ। ਤੇ thank you ਇਹਨਾਂ ਦੋਨਾਂ ਨੂੰ ਬਹੁਤ ਬਹੁਤ ਜ਼ਿਆਦਾ, ਕਿਉਂਕਿ ਇਹਨਾਂ ਨੇ ਕਦੇ ਕਿਸੇ ਚੀਜ਼ ਲਈ ਨਾ ਨਹੀਂ ਕੀਤੀ। ਇਹ ਤਾਂ ਚਲੋ ਹੋਣਾ, ਮੈਨੂੰ ਸ਼ੁਰੂ ਤੋਂ ਹੀ ਕਿਸੇ ਚੀਜ਼ ਲਈ ਨਾ ਨਹੀਂ ਕੀਤੀ, ਲਾਈਕ ਡਾਂਸ ਅਕੈਡਮੀ ਜਾਣਾ, ਸਿੰਗਿੰਗ, ਕੁਝ ਵੀ ਕਹਿ ਦਾਂ ਕਹਿਣਗੇ ਠੀਕ ਹੈ ਤੂੰ ਕਰ ਲੈ, ਲਾਈਕ ਕਦੇ ਨਾ ਨਹੀਂ ਕੀਤੀ।
ਠੀਕ ਹੈ।
ਸਾਰੇ ਜਣੇ ਪਿਆਰ ਦਿਓ ਸਾਡੇ ਬੱਚਿਆਂ ਨੂੰ ਵੀ ਜਿਵੇਂ ਸਾਨੂੰ ਦਿੰਦੇ ਹੋ। Thank you ਸੋ ਮਚ.
ਅੱਛਾ, ਜਾਂਦੇ ਜਾਂਦੇ ਗੀਤ ਫਿਰ ਜਿਹੜਾ ਬੇਟੀ ਨੇ ਕਿਹਾ ਫੋਰ ਬਾਈ ਫੋਰ। ਨਹੀਂ ਨਹੀਂ, ਗਾ ਦੋ ਲੈ, ਕਲਾਕਾਰਾਂ ਦੀ ਤਾਂ ਜਿਹੜੀ ਖ- ਖੁਰਾਕ ਹੀ ਗਾਉਣਾ।
ਲਿਆਓ ਲਿਆਓ, ਮੇਰੇ ਤੋਂ ਸ਼ੁਰੂ ਹੈ। ਮੈਂ ਫਿਰਦਾ ਏ ਜੱਟ ਧੂੜਾਂ ਪੱਟਦਾ, ਵੈਰੀਆਂ ਦਾ ਤਾਂ ਬੀਪੀ ਘਟਦਾ। ਫਿਰਦਾ ਏ ਜੱਟ ਧੂੜਾਂ ਪੱਟਦਾ, ਵੈਰੀਆਂ ਦਾ ਤਾਂ ਬੀਪੀ ਘਟਦਾ।
ਦੇਸੀ ਕੱਟੇ ਨਕਲਾਂ ਕਰਦੇ ਨੇ ਪੰਤਾਲੀ ਬੋਰ ਦੀਆਂ।
ਟੈਂਪੂ ਰੀਸਾਂ ਕਰਦੇ ਨੇ ਤੇਰੇ ਯਾਰ ਫੋਰ ਬਾਈ ਫੋਰ ਦੀਆਂ। ਟੈਂਪੂ ਰੀਸਾਂ ਕਰਦੇ ਨੇ ਤੇਰੇ ਯਾਰ ਫੋਰ ਬਾਈ ਫੋਰ ਦੀਆਂ।
ਕੀ ਬਾਤ ਹੈ ਜੀ।
Thank you ਜੀ, ਬਹੁਤ ਬਹੁਤ ਮਿਹਰਬਾਨੀ। ਇੰਨਾ ਕੁਝ ਕਹਿ ਕੇ ਖਿਮਾ ਦੇ ਇਜਾਜ਼ਤ ਹਾਂ।
ਜਿਉਂਦੇ ਰਹੋ ਸੰਦੀਪ ਜੀ, ਧੰਨਵਾਦ, ਧੰਨਵਾਦ ਤੁਹਾਡਾ,
ਹਾਂ, thank you.
ਸੋ ਸਾਡੇ ਲੱਕੀ ਅਣਖੀਲੇ ਦਾ ਬਹੁਤ ਜਲਦੀ ਗਾਣਾ ਆ ਰਿਹਾ ਜੀ, ਔਰ ਲੱਕੀ ਅਣਖੀਲੇ ਦਾ ਇਸ ਗਾਣੇ 'ਚ ਫੋਰ ਬਾਈ ਫੋਰ 'ਚ ਮਿਊਜ਼ਿਕ ਹੈ।
ਤੁਸੀਂ ਬਹੁਤ ਪਿਆਰ ਕਰਦੇ ਹੋ।
ਤੁਸੀਂ ਸਾਡੇ ਬੱਚਿਆਂ ਨੂੰ ਵੀ ਐਵੇਂ ਹੀ ਪਿਆਰ ਕਰਿਓ ਜਿਵੇਂ ਸਾਨੂੰ ਕਰਦੇ ਹੋ। Thank you Sandeep ਵੀਰੇ, ਬਹੁਤ ਬਹੁਤ ਧੰਨਵਾਦ।
ਆ ਇੱਕ ਹੋਰ ਗਾਣਾ ਸਾਡਾ ਬਹੁਤ ਵਧੀਆ ਆਇਆ ਜੀ, ਉਹ ਵੀ ਜ਼ਰੂਰ ਸੁਣਿਆ ਕਰੋ, ਸਰਕਲ,
ਹਾਂਜੀ ਹਾਂਜੀ ਜੀ ਜੀ ਜੀ।
Circle.
ਜਿਹੜਾ ਮਣੀ ਸ਼ੇਰੋਂ ਵਾਲੇ ਦਾ ਲਿਖਿਆ ਹੋਇਆ ਹੈ ਤੇ ਬਹੁਤ ਘੈਂਟ ਗਾਣਾ, ਉਹ ਮੈਨੂੰ ਬੜਾ ਪਿਆਰਾ ਲੱਗਦਾ ਹੈ। ਛੋਟਾ ਕਰ ਲਾ ਸਰਕਲ ਵੇ, ਵਧੀਆ ਜਾ ਰਿਹਾ, ਵਧੀਆ ਜਾ ਰਿਹਾ, ਉਹ ਵੀ ਜ਼ਰੂਰ ਸੁਣਿਓ।
ਔਰ ਜਾ ਵੀ ਅੱਛਾ ਰਿਹਾ, ਬਹੁਤ ਅੱਛਾ ਵਧੀਆ ਜਾ।
ਤੇ ਇੱਕ ਗਾਣਾ ਜਿਹੜਾ ਮੇਰਾ ਲਿਖਿਆ ਹੋਇਆ ਹੈ, ਸੰਗੀਤ ਲੱਕੀ ਅਣਖੀਲੇ ਦਾ ਹੈ, ਗਾਇਆ ਹੈ ਸਾਡੇ ਦੀਪ ਮਨਰਾਜ ਨੇ ਤੇ ਗੁਰਜੰਟ ਨੇ, ਉਹਦਾ ਨਾਂ ਜੀ ਗੁਰੀ ਤੂਰ, ਦੋਨਾਂ ਨੇ ਗਾਇਆ ਹੈ, ਜਿਹੜਾ ਸ਼ੁਭਦੀਪ ਸਿੱਧੂ ਮੂਸੇ ਵਾਲੇ ਤੇ ਉਹ ਗਾਣਾ ਹੈ
ਜੀ, ਠੀਕ ਹੈ,
ਹਾਂ,
ਤੇ ਉਨਾਹਠ ਗਿਆਰਾਂ 'ਚ ਆ ਰਿਹਾ, ਉਹ ਵੀ ਇੱਕ ਅੱਧੇ ਦਿਨ ਚ ਆਉਣ ਵਾਲਾ ਹੈ।
ਕੀ ਬਾਤ,
ਪੋਸਟਰ ਉਹਦਾ ਹੋ ਚੁੱਕਿਆ ਰਿਲੀਜ਼ ਔਰ ਗਾਣਾ ਵੀ ਬਹੁਤ ਜਲਦੀ ਆਊਗਾ ਜੀ।
ਠੀਕ,
ਸੋ ਸਾਰੇ ਜਣੇ ਇਦਾਂ ਹੀ ਪਿਆਰ ਦਿਓ ਜੀ। Thank you so much, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।